ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਘਰ ਬੈਠੇ ਹੋਏ ਆਪਣੀਆਂ ਲੋਕ ਬੋਲੀਆਂ, ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਇੱਕ ਪਿਆਰੀ ਜਿਹੀ ਵੀਡੀਓ ਤੁਹਾਡੇ ਸਾਰਿਆਂ ਦੀ ਫਰਮਾਇਸ਼ ਤੇ ਬਣਾਉਣ ਲੱਗੇ ਹਾਂ ਜੀ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਸਾਨੂੰ ਵਿਆਹ ਲਈ ਸਿੱਠਣੀਆਂ ਚਾਹੀਦੀਆਂ ਜਾਂ ਬੋਲੀਆਂ ਚਾਹੀਦੀਆਂ ਨਾਨਕੇ ਦਾਦਕਿਆਂ ਦੀਆਂ, ਕਿਉਂਕਿ ਪੰਜਾਬ ਦੇ ਵਿੱਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ। ਸੋ ਅੱਜ ਦੀ ਵੀਡੀਓ ਜਿਹੜੀ ਉਹ ਨਾਨਕੇ ਦਾਦਕਿਆਂ ਦੀਆਂ ਸਿੱਠਣੀਆਂ ਤੇ ਬੋਲੀਆਂ ਦੇ ਨਾਲ ਸੰਬੰਧਿਤ ਹੋਊਗੀ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਕਾਗਜ਼ਾਂ ਦੇ ਘੱਗਰੇ ਨੂੰ ਕੱਚ ਵਾਲੀ ਲਾਉਣ ਲਵਾ ਡਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ। ਕਾਗਜ਼ਾਂ ਦੇ ਘੱਗਰੇ ਨੂੰ ਕੱਚ ਵਾਲੀ ਲਾਉਣ ਲਵਾ ਡਾਰੀਏ, ਸਾਡੇ ਬੰਗਲੇ, ਸਾਡੇ ਬੰਗਲੇ ਪਾ ਕੇ ਆ ਡਾਰੀਏ, ਸਾਡੇ ਬੰਗਲੇ। ਆ ਗਏ ਤੇਰੇ ਭਾਈ ਭਤੀਜੇ, ਰਾਜੇ ਤੇ ਵਜ਼ੀਰ, ਨਾਲ ਸੱਤ ਰੰਗੀਆਂ ਭਰਜਾਈਆਂ ਨੀ, ਆ ਜਾ ਭੂਆ ਤੇਲ ਢਾਲ ਲੈ। ਬੂਹੇ ਰੱਬ ਨੇ ਰੌਣਕਾਂ ਲਾਈਆਂ ਨੀ, ਆ ਜਾ ਭੂਆ ਤੇਲ ਢਾਲ ਲੈ। ਮਾਸੀ ਕੁੜੀਏ ਨਿੰਮ ਵੱਢ ਢੋਲਕੀ ਬਣਾ ਡਾਰੀਏ, ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ। ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਮਾਸੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ, ਨਿਕਲ ਨਖਰੋ ਬਾਹਰ ਨੀ ਬੰਬੀਹਾ ਬੋਲੇ।
ਕੀ ਭੂਆ ਤੇਰੇ ਆਈਏ ਜਾਈਏ, ਕੀ ਨੀ ਖਾੜਾ ਲਾਈਏ, ਨੀ ਸ਼ਾਮਲਾਟ ਪੀੜ੍ਹੀਆ, ਦੱਸ ਗਿੱਧਾ ਕਿੱਥੇ ਪਾਈਏ, ਨੀ ਸ਼ਾਮਲਾਟ ਪੀੜ੍ਹੀਆ, ਦੱਸ ਗਿੱਧਾ ਕਿੱਥੇ ਪਾਈਏ, ਨੀ ਸ਼ਾਮਲਾਟ ਪੀੜ੍ਹੀਆ। ਹੁਣ ਕਿੱਧਰ ਗਈਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ, ਹੁਣ ਕਿੱਧਰ ਗਈਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ। ਅਸਾਂ ਹਾਜ਼ਰ ਖੜੀਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ, ਅਸਾਂ ਹਾਜ਼ਰ ਖੜੀਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ। ਖਾਧੀਆਂ ਖਿੱਲਾਂ ਜੰਮੀਆਂ ਸੀ ਇੱਲਾਂ, ਉਹ ਤਾਂ ਅੰਬਰੀ ਪਾਉਂਦੀਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ, ਉਹ ਤਾਂ ਅੰਬਰੀ ਪਾਉਂਦੀਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ। ਖਾਧੀ ਪੰਜੀਰੀ ਕੁੜੀ ਜੰਮੀ ਟੀਰੀ, ਉਹ ਤਾਂ ਟੀਰੀ ਖਡਾਉਂਦੀਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ, ਉਹ ਤਾਂ ਟੀਰੀ ਖਡਾਉਂਦੀਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ। ਖਾਧੇ ਅੰਗੂਰ ਜੰਮੇ ਲੰਗੂਰ, ਉਹ ਤਾਂ ਜੰਗਲਾਂ ਨੂੰ ਉੱਠ ਗਈਆਂ ਵੇ ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ, ਉਹ ਤਾਂ ਜੰਗਲਾਂ ਨੂੰ ਉੱਠ ਗਈਆਂ ਵੇ, ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ। ਖਾਧੇ ਪਕੌੜੇ ਜੰਮੇ ਸੀ ਜੌੜੇ, ਉਹ ਤਾਂ ਜੌੜੇ ਖਡਾਉਂਦੀਆਂ ਵੇ, ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ, ਉਹ ਤਾਂ ਜੌੜੇ ਖਡਾਉਂਦੀਆਂ ਵੇ, ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਉਹ ਤਾਂ ਛੱਪੜਾਂ 'ਚ ਨਹਾਉਂਦੀਆਂ ਵੇ, ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ, ਉਹ ਤਾਂ ਛੱਪੜਾਂ 'ਚ ਨਹਾਉਂਦੀਆਂ ਵੇ, ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ। ਖਾਧੀ ਸੀ ਪਿੱਛ, ਜੰਮਿਆ ਸੀ ਰਿੱਛ, ਉਹ ਤਾਂ ਜੰਗਲਾਂ ਨੂੰ ਗਈਆਂ ਵੇ, ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ, ਉਹ ਤਾਂ ਜੰਗਲਾਂ ਨੂੰ ਗਈਆਂ ਵੇ, ਜੀਤਿਆ ਤੇਰੀਆਂ ਦਾਦਕੀਆਂ 12 ਤਾਲਕੀਆਂ। ਸੱਚ ਦੇ ਬਚਨ ਵਿੱਚ ਫੀਤਾ ਨੀ, ਲੱਡੂਆਂ ਨੂੰ ਜਿੰਦਾ ਲਾ ਲਿਆ। ਪਾਣੀ ਪੀ ਕੇ ਗੁਜ਼ਾਰਾ ਕੀਤਾ ਨੀ, ਲੱਡੂਆਂ ਨੂੰ ਜਿੰਦਾ ਲਾ ਲਿਆ। ਉਮੀਦ ਹੈ ਜੀ ਇਹ ਸਾਰੀਆਂ ਪਿਆਰੀਆਂ ਜਿਹੀਆਂ ਸਿੱਠਣੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਸਿੱਠਣੀਆਂ ਹੋਰ ਵੀ ਬਹੁਤ ਸਾਰੀਆਂ, ਉਹਨਾਂ ਦੀ ਇੱਕ ਹੋਰ ਵੀਡੀਓ ਬਣਾਵਾਂਗੇ ਤੇ ਨਾਲ ਹੀ ਆਪਾਂ ਨਾਨਕੇ ਦਾਦਕਿਆਂ ਦੀ ਜਿਹੜੀ ਬੋਲੀਆਂ ਦੀ ਵੀਡੀਓ ਤੁਹਾਡੇ ਲਈ ਜ਼ਰੂਰ ਹਾਜ਼ਰ ਕਰਾਂਗੇ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਸਾਰੀਆਂ ਮੇਰੀਆਂ ਭੈਣਾਂ ਏ ਉਹ ਜਦੋਂ ਵੀ ਵਿਆਹਾਂ ਤੇ ਜਾਣ ਤੇ ਖੂਬ ਸਾਰੀਆਂ ਰੌਣਕਾਂ ਉਹ ਲਾ ਸਕਣ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਆ ਕਰੋ ਜੀ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਦੇਖਣ ਵਾਲੇ ਸਾਡੇ ਪਿਆਰੇ ਸਰੋਤੇ ਹੈਗੇ ਆ ਜਿਹੜੇ ਵੀਡੀਓਜ਼ ਨੂੰ ਦੇਖਦੇ ਜ਼ਰੂਰ ਆ, ਪਰ ਚੈਨਲ ਨੂੰ ਸਬਸਕ੍ਰਾਈਬ ਉਹਨਾਂ ਨੇ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਜਿਹੜਾ ਆਪਾਂ ਹੋਰ ਚੰਗਾ ਚੰਗਾ ਲੋਕ ਗੀਤ, ਲੋਕ ਬੋਲੀਆਂ ਦਾ ਜਿਹੜਾ ਆਪਣੇ ਸੱਭਿਆਚਾਰ ਦਾ ਖਜ਼ਾਨਾ ਇਹ ਤੁਹਾਡੇ ਸਾਹਮਣੇ ਲੈ ਕੇ ਆ ਸਕੀਏ। ਤੇ ਇਦਾਂ ਹੀ ਵੀਡੀਓਜ਼ ਨੂੰ ਪਿਆਰ ਕਰਦੇ ਰਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।